ਸਾਰਿਆਂ ਨੂੰ ਜੈ ਮਸੀਹ। ਮੇਰੇ ਵੱਲੋਂ ਫਾਦਰ ਮਦਰ ਨੂੰ ਜੈ ਮਸੀਹ। ਮੇਰੀ ਗਵਾਹੀ ਹੈ ਕਿ ਮੈਂ ਫਨੀਆਂ ਦੀ ਰਹਿਣ ਵਾਲੀ ਹਾਂ ਅਤੇ ਮੈਂ ਕਾਫੀ 10-12 ਸਾਲ ਤੋਂ ਬਿਮਾਰ ਸੀ। ਮੈਨੂੰ ਦਿਮਾਗੀ ਪ੍ਰੋਬਲਮ ਸੀ ਅਤੇ ਦਵਾਈਆਂ ਮੈਂ ਬਹੁਤ ਹੀ ਖਾਧੀਆਂ, ਕੋਈ ਮੈਂ ਹੋਸਪਿਟਲ ਨਹੀਂ ਛੱਡਿਆ, ਬਾਕੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਅਤੇ ਨੀਂਦ ਦੀਆਂ ਗੋਲੀਆਂ ਮੈਨੂੰ 7-8 ਗੋਲੀਆਂ ਦਿੰਦੇ ਸੀ, ਫਿਰ ਵੀ ਮੈਂ ਨਹੀਂ ਸੌਂਦੀ ਸੀ। ਅਤੇ ਸੌਣਾ ਤਾਂ ਮੈਂ 10-15 ਮਿੰਟ ਸੌਣਾ, ਮੈਂ ਫਿਰ ਉੱਠ ਜਾਣਾ। ਅਤੇ ਘਰਦਿਆਂ ਨੂੰ ਮੈਂ ਬਹੁਤ ਪਰੇਸ਼ਾਨ ਕਰਦੀ ਸੀ, ਬਹੁਤ ਹੀ ਜ਼ਿਆਦਾ। ਡਾਕਟਰ ਵੀ ਇਹੀ ਕਹਿੰਦੇ ਸੀ ਵੀ ਇੱਕ ਰੋਟੀ ਭੁੱਲ ਜਾਏਗੀ, ਬਾਕੀ ਦਵਾਈ ਨਹੀਂ ਛੱਡ ਸਕਦੀ ਕਦੀ ਵੀ। ਅਤੇ ਮੇਰਾ ਮਨ 'ਚ ਵੀ ਬਹੁਤ ਬੁਰੇ ਖਿਆਲ ਆਉਂਦੇ ਸੀ ਵੀ ਇੰਨੀ ਬਿਮਾਰੀ ਤੋਂ ਪਰੇਸ਼ਾਨ ਹੋ ਗਈ ਸੀ। ਕਦੀ ਮੈਂ ਸੋਚਦੀ ਸੀ ਵੀ ਮੈਂ ਫਾਹਾ ਲੈ ਲਵਾਂ, ਕਦੀ ਮੈਂ ਲਾਈਟ ਨੂੰ ਹੱਥ ਲਾਉਂਦੀ, ਬਹੁਤ ਕੁਛ ਹੀ ਮੈਂ ਆਪਣੇ ਨਾਲ ਕੀਤਾ। ਅਤੇ ਪਰ ਬਾਕੀ ਮੈਂ ਬਿਮਾਰ ਬਹੁਤ ਹੀ ਜ਼ਿਆਦਾ, ਮੰਜੀ 'ਤੇ ਪਿਆ ਰਹਿਣਾ। ਕਦੀ 5-7 ਦਿਨ ਮੈਂ ਕੁਛ ਖਾਂਦੀ ਨਹੀਂ ਸੀ ਅਤੇ ਜੇ ਖਾਣ ਲੱਗ ਪੈਣਾ ਤਾਂ ਮੈਂ ਇੱਕ ਦਿਨ 'ਚ 7-8 ਰੋਟੀਆਂ ਇੱਕ ਮਿੰਟ 'ਚ ਹੀ ਖਾ ਜਾਂਦੀ ਸੀ। ਅਤੇ ਘਰ ਦੇ ਵੀ ਬੜੇ ਪਰੇਸ਼ਾਨ ਸੀ ਵੀ ਹੋ ਕੀ ਰਿਹਾ ਹੈ। ਅਤੇ ਫਿਰ ਮੈਂ ਨਾ ਇੱਥੇ ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਉੱਥੇ ਚਰਚ ਜਾਓ, ਠੀਕ ਹੋ ਜਾਓਗੇ। ਅਤੇ ਮੈਂ ਇੱਥੇ ਚਰਚ ਆਈ, ਕੁੰਦਰਾ ਆਏ ਅਤੇ ਜਦੋਂ ਫਾਦਰ ਜੀ ਨੂੰ ਮਿਲੇ, ਮੈਂ ਜੇ ਮਿਲੇ ਨਹੀਂ, ਮੈਂ ਤਾਂ ਪਿੱਛੇ ਹੀ ਸਭ ਤੋਂ ਬੈਠੀ ਸੀ। ਮੇਰੀ ਗੁੜੀਆ ਨੇ ਅਤੇ ਮੇਰੇ ਘਰ ਵਾਲੇ ਨੇ ਮੈਨੂੰ ਨਾ ਫੜ ਕੇ ਲਿਆਂਦਾ ਘਰੋਂ, ਪਿੱਛੇ ਜੀ ਮੈਂ ਬੈਠ ਗਈ ਅਤੇ ਮੈਨੂੰ ਤਾਂ ਪਤਾ ਵੀ ਨਹੀਂ ਵੀ ਮੈਨੂੰ ਆਵਾਜ਼ ਵੱਜ ਰਹੀ ਹੈ। ਫਾਦਰ ਜੀ ਨੇ ਕਿਹਾ ਵੀ ਉਹ ਭੈਣ ਇੱਕ ਪਿੱਛੇ ਬੈਠੀ ਖੜ੍ਹੀ ਹੋ ਜਾਵੇ, ਅਤੇ ਮੈਨੂੰ ਤਾਂ ਧਿਆਨ ਹੀ ਨਹੀਂ ਸੀ ਆਪਣਾ ਵੀ ਮੈਨੂੰ ਆਵਾਜ਼ ਵੱਜ ਰਹੀ ਹੈ। ਅਤੇ ਜਦੋਂ ਮੈਨੂੰ ਫੜ ਕੇ ਅੱਗੇ ਲਿਆਂਦਾ ਅਤੇ ਮੇਰੀ ਪ੍ਰੇਅਰ ਕੀਤੀ ਫਾਦਰ ਜੀ ਨੇ ਅਤੇ ਮੈਂ ਇੱਕ ਮਿੰਟ 'ਚ ਹੀ ਠੀਕ ਹੋ ਗਈ। ਅਤੇ ਘਰ ਦੇ ਤਾਂ ਮੇਰਾ ਯਕੀਨ ਹੀ ਨਹੀਂ ਕਰਦੇ ਸੀ। 2 ਦਿਨ ਪਹਿਲਾਂ ਮੈਂ ਦਵਾਈ ਲੈ ਕੇ ਆਈ ਸੀ ਜਗਰਾਉਂ 'ਚ ਅਤੇ ਮੈਂ ਉੱਥੋਂ ਹੋਸਪਿਟਲ 'ਚੋਂ ਇੰਨੀ ਪ੍ਰੋਬਲਮ ਸੀ, ਮੈਂ ਉੱਥੋਂ ਹੋਸਪਿਟਲ 'ਚ ਭੱਜ ਗਈ। ਉਹਨੇ ਮੈਨੂੰ ਫੜ ਫੁੜ ਕੇ ਲਿਆਂਦਾ ਅਤੇ ਦਵਾਈ ਮੈਨੂੰ ਨਾ 2000 ਦੀ ਦਿੱਤੀ 5 ਦਿਨ ਦੀ। ਉਹਦੇ 'ਚੋਂ ਮੈਂ ਇੱਕ ਦਿਨ ਦਵਾਈ ਲਈ ਹੈ ਅਤੇ ਬਾਕੀ ਮੇਰੀ ਦਵਾਈ ਮੈਂ ਇੱਕ ਗੋਲੀ ਨਹੀਂ ਉਸ ਦਿਨ ਤੋਂ ਲੈ ਕੇ ਵੇਖੀ। ਜਿਹੜਾ ਮੈਂ 12 ਸਾਲ ਨੀਂਦ ਦੀਆਂ ਗੋਲੀਆਂ ਖਾਧੀਆਂ ਨੇ ਅਤੇ ਜਿੱਦਣ ਦੀ ਪ੍ਰੇਅਰ ਹੋਈ ਮੈਂ ਉਸ ਦਿਨ ਤੋਂ ਬਿਲਕੁਲ ਆਜ਼ਾਦ ਹਾਂ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ। ਸਾਰੀ ਮਹਿਮਾ ਪ੍ਰਭੂ ਨੂੰ ਦਿੰਦੀ ਹਾਂ।